ਸਾਰਗ ਮਹੱਲਾ ਤੀਜਾ ਅਸ਼ਟ ਪਦੀਆਂ ਅੰਕਾਰ ਕਹਿਲਾ ਇਕ ਓਅੰਕਾਰ ਸਤਗੁਰ ਪ੍ਰਸਾਦਿ ਮਨ ਮੇਰੇ ਹਰ ਕੈ ਨਾਮ ਵਡਾਈ ਹਰ ਬਿਨ ਅਵਰ ਨਾ ਜਾਣਾ ਕੋਈ ਹਰ ਕੈ ਨਾਮ ਮੁਕਤ ਗਤ ਪਾਈ ਰਹਾਉ ਸਬਦ ਭਾਉ ਭੰਜਨ ਜਮ ਕਾਲ ਨਿਖੰਝਨ ਹਰ ਸੇਤੀ ਲੇਵਲਾਈ ਹਰ ਸੁਖ ਦਾਤਾ ਗੁਰਮੁਖ ਜਾਤਾ ਸਹਜੇ ਰਹਿ ਆ ਸਮਾਈ ਭਗਤਾ ਕਾ ਪੂਜਨ ਹਰ ਨਾਮ ਨਿਰੰਝਨ ਕੈਨਣ ਭਗਤ ਵਡਾਈ ਨਿਜ ਘਰ ਵਾਸਾ ਸਦਾ ਹਰ ਸੇਵਨ ਹਰ ਦਰ ਸੋਭਾ ਪਾਈ ਮਾਨਮੋਖ ਬੋਧ ਕਾਚੀ ਮਨੁਆ ਡੋਲੇ ਅਕਥ ਨਾ ਕਥੈ ਕਹਾਣੀ ਗੁਰਮਤਿ ਨੇਹ ਚਲਿ ਹਰਿ ਮਨ ਵਸਿਆ ਅੰਮ੍ਰਿਤ ਸਾਚੀ ਬਾਨੀ ਮਾਨਕੇਤ ਰੰਗ ਸਬਦ ਨਿਵਾਰੇ ਰਸਨਾ ਸਹਿਜ ਸੁਭਾਈ ਸਤਗੁਰ ਮਿਲ ਰਹੀਐ ਸਦ ਆਪਣੇ ਜੇਨ ਹਰਿ ਸੇਤੀ ਲਿਵ ਲਾਈ ਮਨ ਸ਼ਬਦ ਮਰੈ ਤਾਂ ਮੁਕਤੋ ਹੋਵੈ ਹਰ ਚਰਣੀ ਚੇਤ ਲਾਈ ਹਰ ਸਰ ਸਾਗਰ ਸਦਾ ਜਲ ਨਿਰਮਲ ਨਾਵੇ ਸਹਿਜ ਸੁਭਾਈ ਸਵਦ ਵਿਚਾਰ ਸਦਾ ਰੰਗ ਰਾਤੇ ਹਉਮੈ ਕ੍ਰਿਸ਼ਨ ਮਾਰੀ ਅੰਤਰ ਨੇਹ ਕੇਵਲ ਹਰ ਰਵਿਆ ਸਭ ਆਤਮ ਰਾਮ ਮੁਰਾਰੀ sevak sev rahe sach rate jo tere man paane dubida mehnat na paave jag jhoothi gun avgan na pashane paape meel laye akath kathiye sach shabd sach bani nanak saache sach samaane har ka naam bakhaani ਸਾਰਗ ਮਹੱਲਾ ਤੀਜਾ ਮਨ ਮੇਰੇ ਹਰ ਦਾ ਨਾਮ ਆਤ ਮੀਠਾ ਜਨਮ ਜਨਮ ਕੇ ਕੇਲ ਵਿਖ ਭਾਉ ਭੰਜਨ ਗੁਰਮੁਖ ਏਕੋ ਢੀਠਾ ਰਹਾਉ ਕੋਟ ਕੋਟ ਅੰਤਰ ਕੇ ਪਾਪ ਬਿਨਾਸਨ ਹਰ ਸਾਚਾ ਮਨ ਭਾਇਆ ਹਾਰ ਬਿਨ ਅਵਰ ਨਾ ਸੂਜੈ ਦੂਜਾ ਸਤਗੁਰ ਏਕ ਬੁਝਾਇਆ ਪ੍ਰੇਮ ਪਦਾਰਥ ਜੇਨ ਘਟ ਵਸਿਆ ਸਹਜੇ ਰਹੇ ਸਮਾਈ ਸ਼ਬਦ ਰਥੇ ਸੇ ਰੰਗ ਚ ਲੂਲੇ ਰਾਤੇ ਸਹਜ ਸੁਭਾਈ ਰਸਨਾ ਸ਼ਬਦ ਵਿਚਾਰ ਰਸ ਰਾਤੀ ਲਾਲ ਭਈ ਰੰਗ ਲਾਈ RAM ਨਾਮ ਨੇਹ ਕੇਵਲ ਜਾਣਿਆ ਮਨ ਕ੍ਰਿਪਤਿਆ ਸਾਥ ਆਈ ਪੰਡਿਤ ਬਾੜੁ ਬਾੜੁ ਮੋਨੀ ਸਭ ਥਾਕੇ ਭ੍ਰਮ ਭੇਖ ਥੱਕੇ ਭੇਖ ਧਾਰੀ ਗੁਰ ਪ੍ਰਸਾਦ ਨਿਰੰજન ਪਾਇਆ ਸਾਚੈ ਸਬਦ ਵਿਚਾਰੀ ਆਵ ਗਉਣ ਨਿਵਾਰ ਸਾਚ ਰਾਤੇ ਸਾਚ ਸਬਦ ਮਨ ਭਾਇਆ ਸਤਿਗੁਰ ਸੇਵ ਸਦਾ ਸੁਖ ਪਾਈਐ ਜਿਨ ਵਿੱਚੋਂ ਆਪ ਗਵਾਇਆ ਸਾਚਾ ਸਬਦ ਸਹਜ ਧੁਨੋਂ ਉਪਜੈ ਮਨ ਸਾਚੈ ਲਿਵ ਲਾਈ ਅਗਮ ਅਗੋਚਰ ਨਾਮ ਨਿਰੰਜਨ ਗੁਰਮੁਖ ਮਨ ਵਸਾਈ ਏਕ ਸਮਹਿ ਸਭ ਜਗ ਤੋ ਵਰਤੈ ਵਿਰਲਾ ਏਕ ਪੋਸ਼ਾਣੈ ਸਬਦ ਮਰੈ ਤਾਂ ਸਭ ਕੇਸ ਸੂਜੈ ਅਨ ਦਿਨ ਏਕੋ ਜਾਣੈ ਜਿਸ ਨੂੰ ਨਦਰ ਕਰੇ ਸੋਈ ਜਨ ਬੂਜੈ ਹੋਰ ਕਹਿਣਾ ਕਥਨ ਨਾ ਜਾਈ ਨਾਨਕ ਨਾਮ ਰਤੇ ਸਦਾ ਬੈ ਰਾਗੀ ਏਕ ਸ਼ਬਦ ਲਿਵ ਲਾਈ ਸਾਰਗ ਮਹੱਲਾ ਤੀਜਾ ਮਨ ਮੇਰੇ ਹਰ ਕੀ ਅਕਥ ਕਹਾਣੀ ਹਰ ਨਦਰ ਕਰੇ ਸੋਈ ਜਨ ਪਾਏ ਗੁਰਮੁਖ ਵਿਰਲੇ ਜਾਣੀ ਰਹਾ ਹਰ ਗਹਿਰ ਗੰਭੀਰ ਗੁਣੀ ਗਹੀਰ ਗੁਰ ਕੈ ਸਬਦ ਪਛਾਨਿਆ ਬਹੁ ਵਿਧ ਕਰਮ ਕਰਹਿ ਭਾਏ ਦੂਜੈ ਬਿਨ ਸਬਦੈ ਬਉ ਰਾਨਿਆ ਹਰ ਨਾਮ ਨਾਵੇ ਸੋਈ ਜਨ ਨਿਰਮਲ ਫਿਰ ਮੈਲਾ ਮੂਲ ਨਾ ਹੋਈ ਨਾਮ ਬਿਨਾ ਸਭ ਜਗ ਹੈ ਮੈਲਾ ਦੂਜੇ ਭਰਮ ਪਤਖੋਈ ਯਾ ਦਰਣਾ ਗਿਆ ਸੰਗ੍ਰਹਿ त्यागी ਮੈਂ ਤਾ ਬੂਝ ਨਾ ਪਾਈ ਹੋਏ ਦਿਆਲ ਕਿਰਪਾ ਕਰ ਹਰ ਜੀਓ ਨਾਮੋ ਹੋਏ ਸਖਾਈ ਸਚਾ ਸੱਚਾ ਦਾਤਾ ਕਰਮ ਵਿਦਾਤਾ ਜਿਸ ਭਾਵੈ ਤਿਸ ਨਾਏ ਲਾਏ ਗੁਰੂ ਦੁਆਰੇ ਸੋਈ ਬੂਜੈ ਜਿਸਨੋ ਆਪ 부ਝਾਏ ਦੇਖ ਬਿਸਮਾਦ ਇਹੋ ਮਨ ਨਹੀਂ ਚੇਤੇ ਆਵਾ ਗਾਉਣ ਸੰਸਾਰਾ ਸਤਗੁਰ ਸੇਵੇ ਸੋਈ ਬੂਜੈ ਪਾਏ ਮੋਖ ਦੁਆਰਾ ਜੇਨ ਦਰ ਸੂਜੈ ਸੇ ਕਦੇ ਨਾ ਵਿਗਾੜਹਿ ਸਤਗੁਰੂ ਬੂਜਿ 부ਜਾਈ ਸੱਚ ਸੰਜਮ ਕਰਨੀ ਕਿਰਤ ਕਮਾਵਹਿ ਆਪਨ ਜਾਣ ਰਹਾਈ ਸੇ ਦਰ ਸਾਚੈ ਸਾਚ ਕਮਾਵਹਿ ਜਿਨ ਗੁਰਮੁਖ ਸਾਚ ਆਧਾਰਾ ਮਨਮੁਖ ਦੂਜੈ ਭਰਮ ਭੁਲਾਏ ਨਾ ਬੂਝੈ ਵਿਚਾਰਾ ਆਪੇ ਗੁਰਮੁਖ ਆਪੇ ਦੇਵੈ ਆਪੇ ਕਾਰ ਕਰ ਵੇਖੈ ਨਾਨਕ ਸੇ ਜਨ ਥਾਏ ਪਏ ਹੈ ਜਿਨ ਕੀ ਫਤ ਪਾਵੈ ਲੇਖੈ ਸਾਰਗ ਮਹੱਲਾ ਪੰਜਵਾਂ ਅਸ਼ਟ ਪਦੀਆਂ ਘਾਰ ਪਹਿਲਾ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਹੈ गोसाई प्रताप तुहारो डीथा कर्णक करावन उपाय समावन सगल शतर्त बीठा राणा राओ राज रंका, उन झूठे कहण कहायो हमरा राजन सदा सलामत ताको सगल कटा गायो ਉਪਮਾ ਸੁਨਹੁ ਰਾਜਨ ਕੀ ਸੰਤੋ ਕਹਿਤ ਜੇਤ ਪਾਹੁ ਚਾ ਵੇ ਸੁਮਾਰ ਵੱਡ ਸਾਹਾ ਦਾ ਤਾਰਾ ਊਚੇ ਹੀ ਤੇ ਊਚਾ ਪਵਨ ਪਰੋਇਓ ਸਗਲ ਅਕਾਰਾ ਪਾਵਕ ਕਾਸ਼ਟ ਸੰਗੇ ਨੀਰ ਧਾਰਨ ਕਰ ਰਾਖੇ ਇਕਤ ਕੋਏ ਨਾ ਕਿਸਹੀ ਸੰਗੇ ਅਟਕ ਅਟਕਥਾ ਰਾਜਨ ਕੀ ਚਾਲੈ ਘਰ ਘਰ ਤੁਜਹਿ ਉਮਾ ਜੀ ਜੰਤ ਸਭ ਪਾਛੈ ਕਰਿਆ ਪ੍ਰਥਮੇ ਰਿਜਕ ਸਮਾਹ ਜੋ ਕਿਸ਼ ਕਰਣਾ ਸੋ ਆਪੇ ਕਰਣਾ ਮਸਲਤ ਕਾਹੂ ਦੀਨੀ ਅਨੇਕ ਯਤਨ ਕਰ ਕਰਹਿ ਦਿਖਾਏ ਸਾਚੀ ਸਾਖੀ ਚੀਨੀ ਹਰ ਭਗਤਾ ਕਰ ਰਾਖੇ ਆਪਣੇ ਦੀਨੀ ਨਾਮ ਵਡਾਈ ਜੇਨ ਜਨ ਕਰੀ ਅਵਗਿਆ ਜਾਣ ਕੀਤੇ ਤੈ ਦੀਏ ਰੁੜਾਈ ਮੁਕਤ ਭਾਏ ਸਾਧ ਸੰਗਤ ਕਰ ਤਿਨ ਕੇ ਅਵਗਨ ਸਭ ਪਰ ਹਰਿਆ ਤਿਨ ਕਉ ਦੇਖ ਭਏ ਕਿਰਪਾਲਾ ਤਿਨ ਭਾਵ ਸਾਗਰ ਤਰਿਆ ਮਨ ਨਾਨੇ ਨੀਚ ਤੁਮੇ ਵੱਡ ਸਾਹਿਬ ਕੁਦਰਤ ਕਾਉਣ ਵਿਚਾਰਾ ਮਨ ਤਨ ਸੀਤਲ ਗੁਰ ਦਰਸ ਦੇਖੇ ਨਾਨਕ ਨਾਮ ਆਧਾਰਾ ਸਾਰਗ ਮਹੱਲਾ ਪੰਜਵਾ ਅਸ਼ਟ ਪਦੀ ਘਰਿ ਸੇਵਾ ਇਕ ਓ ਅੰਕਾਰ ਸਤ ਗੁਰ ਪ੍ਰਸਾਦ ਆਗਮ ਅਗਾਦ ਸੁਨਹੁ ਜਨ ਕਥਾ ਪਾਰ ਬ੍ਰਹਮ ਕੀ ਅਚਰਜ ਸਭਾ ਰਹਾ ਸਦਾ ਸਦਾ ਸਤਿਗੁਰ ਨਮਸਕਾਰ ਗੁਰ ਕਿਰਪਾ ਤੇ ਗੁਣ ਗਾਏ ਅਪਾਰ ਮਨ ਭੀਤਰ ਹੋਵੇ ਪ੍ਰਗਾਸ ਗਿਆਨ ਅੰਜਨ ਅਗਿਆਨ ਵਿਨਾਸ਼ मित नाही जाका विस्तार शोभाता की अपर अपार अनेक रंग जाके गने ना जाहे सोग हरख दोहू महनाहे अनेक ब्रह्मे जाके वेद धुन तो कर है महेश बैश ध्यान तरह है ਅਨੇਕ ਕੋਰਖ ਅੰਸਾ ਅਵਤਾਰ ਅਨੇਕ ਇੰਦਰ ਊਬੇ ਦਰਬਾਰ ਅਨੇਕ ਪਵਨ ਪਾਵਕ ਆਰ ਨੀਰ ਅਨੇਕ ਰਤਨ ਸਾਗਰ ਦਾਦ ਖੀਰ ਅਨੇਕ ਸੂਰ ਸਸੀ ਅਰਨਖਿਆਤ ਅਨੇਕ ਦੇਵੀ ਦੇਵਾ ਬਹੁ ਭਾਂਤ ਅਨਿਕ ਬਸੁਦਾ ਅਨਿਕ ਕਾਮ ਤੀਨ ਅਨਿਕ ਪਾਰ ਜਾਤ ਅਨਿਕ ਮੁਖ ਬੀਨ ਅਨਿਕ ਅਕਾਸ਼ ਅਨਿਕ ਪਾਤਾਲ ਅਨਿਕ ਮੁਖੀ ਜਪਿਐ ਗੋਪਾਲ ਅਨਿਕ ਸਾਸਤਰ ਸਿਮਰਿਤ ਪੁਰਾਨ ਅਨਿਕ ਜੁਗਤ ਹੋਵਤ ਬਖੀਆਨ ਅਨਿਕ ਸਰੋਤੇ ਸੁਨਹਿ ਨਿਧਾਨ ਸਰਬਜੀਵ ਪੂਰਨ ਭਗਵਾਨ ਅਨਿਕ ਧਰਮ ਅਨਿਕ ਕੁਮੇਰ ਅਨਿਕ ਵਰਨ ਅਨਿਕ ਕਣਕ ਸੁਮੇਰ ਅਨਿਕ ਸੇਖ ਨਵਤਨ ਨਾਮ ਦੇਹ ਪਾਰ ਬ੍ਰਹਮ ਕਾ ਅੰਤ ਨਾਤੇ ਹੈ ਅਨੇਕਪੁਰੀਆ ਅਨੇਕ ਤਹਿ ਖੰਡ ਅਨੇਕ ਰੂਪ ਰੰਗ ਬ੍ਰਹਮੰਡ ਅਨੇਕ ਬਨਾ ਅਨੇਕ ਫਲ ਮੂਲ ਆਪਹਿ ਸੂਖਮ ਆਪਹਿ ਅਸਥੂਲੈ ਅਨੇਕ ਜੁਗਾਦ ਦਿਨ ਸ ਅਰ ਰਾਤ ਅਨੇਕ ਪਰਲਾਉ ਅਨੇਕ ਉਤਪਾਤ ਅਨੇਕ ਜੀ ਆ ਜਾ ਕੇ ਗ੍ਰਹਿ ਮਾਹੇ ਰਮਤਿ RAM ਪੂਰਨ ਸ੍ਰਬ ਠਾਏ ਅਨਿਕ ਮਾਇਆ ਜਾ ਕੀ ਲਖੀ ਨ ਜਾਏ ਅਨਿਕ ਕਲਾ ਖੇਲੇ ਹਰ ਰਾਏ ਅਨਿਕ ਧੁਨਿਤ ਲਲਿਤ ਸੰਗੀਤ ਅਨਿਕ ਗੁਪਤ ਪ੍ਰਗਟੇ ਤੈ ਚੀਤ ਸਭ ਤੇ ਊਚ ਭਗਤ ਜਾ ਕੈ ਸੰਗ ਆਠ ਬਹਿਰ ਗੁਣ ਗਾਵਹਿ ਰੰਗ ਅਨੇਕ ਅਨਾਹਦ ਆਨੰਦ ਝੂਨਕਾਰ ਓ ਵਾਰਸ ਕਾ ਕਛ ਅੰਤ ਨਾ ਪਾਰ ਸਤ ਕੋ ਰਖ ਸਤ ਅਸਥਾਨ ਊਚਤੇ ਊਚ ਨਿਰਮਲ ਨਿਰਵਾਨ ਯਪੁਨਾ ਕੀਆ ਜਾਣਹਿ ਆਪ ਆਪੇ ਘਾਟ ਘਾਟ ਰਹੇ ਓ ਬਿ ਆਪ ਕ੍ਰਿਪਾ ਨਿਦਾਨ ਨਾਨਕ ਦਿਆਲ ਜਿਨ ਜਪਿਆ ਨਾਨਕ ਤੇ ਭਏ ਨਿਹਾਲ ਸਾਰਗ ਛੰਤ ਮਹੱਲਾ ਪੰਜਵਾ ਇਕ ਓਅੰਕਾਰ ਸਤਿਗੁਰ ਪ੍ਰਸਾਦ ਸਭ ਦੇਖੀਐ ਅਨ ਭੈ ਕਾ ਦਾਤਾ ਘਾਟ ਘਾਟ ਪੂਰਨ ਹੈ ਅਲਪਾਥਾ ਗਾਟਾ ਗਾਟਾ ਪੂਰਨ ਕਰ ਵਿਸਥੀਰਨ ਜਲ ਤਰੰਗ ਜਿਉ ਰਚਨ ਕੀਆ ਹਭ ਰਸ ਮਾਣੇ ਭੋਗ ਕਟਾਣੇ ਆਨ ਨਾਵੀਆ ਕੋਥਿਆ ਹਾਰ ਰੰਗੀ ਇਕ ਰੰਗੀ ਠਾਕੁਰ ਸੰਤ ਸੰਗ ਪ੍ਰਭ ਜਾਤਾ ਨਾਨਕ ਦਰਸ ਲੀਨਾ ਜਿਉਂ ਜਲ ਮੀਨਾ ਸਭ ਦੇਖੀਐ ਅਨ ਭੈ ਕਾ ਦਾਤਾ ਕਾਹਨ ਉਪਮਾ ਦੇਓ ਕਾਹਨ ਬਡਾਈ ਪੂਰਨ ਪੂਰ ਰਹੈਓ ਸਰਬ ਠਾਈ ਉਰਨ ਮਨ ਮੋਹਨ ਘਾਟ ਘਾਟ ਸੋਹਨ ਜਬ ਖਿੰਚੈ ਤਬ ਛਾਈ ਕਿਉ ਨਾ ਰੱਧ ਹੋ ਮੇਲ ਕਰ ਸਾਧ ਹੋ ਘਰੀ ਮੋਹ ਤਕ ਬੇਲਾ ਆਈ ਅਰਥ ਦਰਬ ਸਭ ਜੋ ਕਿਛ ਦੀਸੈ ਸੰਗ ਨਾ ਕਸ਼ੂ ਹੋ ਜਾਈ ਕਹੋ ਨਾਨਕ ਹਰ ਹਰ ਆਰਾਧ ਹੋ ਕਵਨ ਉਪਮਾ ਦੇਓ ਕਵਨ ਬਡਾਈ ਉਚਾਉ ਸੰਤ ਮਿਰੁ ਧਾਕੁਰ ਕੈਸਾ ਹਿਓ ਅਰਾਪਉ ਦੇਹੋ ਸੰਦੇਸਾ ਦੇਹੋ ਸਦੇਸਾ ਪ੍ਰਭ ਜੀਓ ਕੈਸਾ ਕਹਿ ਮੋਹਨ ਪਰਵੇਸਾ ਅੰਗ ਅੰਗ ਸੁਖਦਾਈ ਪੂਰਨ ਬ੍ਰਹਮਾਈ ਥਾਨ ਥਾਨ ਅੰਤਰ ਦੇਸਾ ਵੰਦਨ ਤੇ ਮੁਕਤਾ ਘਾਟ ਘਾਟ ਜੁਗਤਾ ਕਹਿ ਨਾ ਸਕਾਉ ਹਰ ਜੈ ਸਾ ਦੇਖ ਚਰਿਤ ਨਾਨਕ ਮਨ 모ਹਿਓ ਪੂਛੈ ਦੀਨ ਮੇਰੋ ਠਾਕੁਰ ਕੈਸਾ ਘਰ ਕਿਰਪਾ ਆਪਣੇ ਪਹਿ ਆਇਆ ਧਨ ਸੋ ਰਦਾ ਜਿਹ ਚਰਨ ਬਸਾਇਆ ਕਰਨ ਬਸਾਇਆ ਸੰਤ ਸੰਗਾਇਆ ਅਗਿਆਨ ਅੰਧੇਰ ਗਵਾਇਆ ਭਇਆ ਪ੍ਰਗਾਸ ਹਿਰਦੈ ਉਲਾਸ ਪ੍ਰਭ ਲੋੜੀਂਦਾ ਪਾਇਆ ਦੁਖ ਨਾਠਾ ਸੁਖ ਘਰ ਮੈਂ ਉਠਾ ਮਹਾ ਆਨੰਦ ਸਹਿਜਾਇਆ ਕਾਹੋ ਨਾਨਕ ਮੈਂ ਪੂਰਾ ਪਾਇਆ ਕਰਿ ਕਿਰਪਾ ਆਪਣੇ ਤਹਿ ਆਇਆ ਸਾਰੰਗ ਕੀ ਵਾਰ ਮਹੱਲਾ ਚੌਥਾ ਰਾਏ ਮਹਿਮੇ ਹਸਨੇ ਕੀ ਧੋਨ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ ਦੂਜਾ ਗੋਰ ਕੁੰਜੀ ਬਾਹੂ ਨੇਵਲ ਮਾਨ ਕੋਠਾ ਤਨ ਛਤ ਨਾਨਕ ਗੁਰ ਬਿਨ ਮਨ ਕਾ ਤਾਕ ਨਾ ਉਗੜੈ ਅਵਰ ਨਾ ਕੁੰਜੀ ਹੱਥ ਮਹੱਲਾ ਪਹਿਲਾ ਨਾ ਕੀਜੈ ਰਾਗੀ ਨਾ ਦੀਵੇਦ ਨਾ ਕੀਜੈ ਸੁਰਤੀ ਗਿਆਨੀ ਜੋਗ ਨਾ ਭੀਜੈ ਸੋਗੀ ਕੀਤਾ ਰੋਜ ਨਾ ਭੀਜੈ ਰੂਪੀ ਮਾਲੀ ਰੰਗ ਨਾ ਭੀਜੈ ਤੀਰਥ ਭਵੈ ਨੰਗ ਨਾ ਭੀਜੈ ਦਾਤੀ ਕੀਤਾ ਪੁੰਨ ਨਾ ਭੀਜੈ ਬਾਹਰ ਬੈਠਿਆ ਸੋਨ ਨਾ ਭੀਜੈ ਭੇਡ ਮਰਹਿ ਭੇਡ ਸੂਰ ਨਾ ਭੀਜੈ ਕੀਤੇ ਹੋਵੈ ਧੂੜੈ ਲੇਖਾ ਲਖੀਐ ਮਨ ਕੈ ਭਾਏ ਨਾਨਕ ਭੀਜੈ ਸਾਚੈ ਨਾਏ ਮਹੱਲਾ ਪਹਿਲਾ ਨਾ ਵਸ਼ੇ ਅਖਟ ਕਾ ਕਰੇ ਵਿਚਾਰ ਇਸ ਦਿਨ ਉਚਰੈ ਭਾਰ ਅਠਾਰ ਤੈਨ ਭੀ ਅੰਤ ਨਾ ਪਾਇਆ ਤੋਹਿ ਨਾਮ ਬਿਹੂਣ ਮੁਕਤ ਕਿਉ ਹੋਏ ਨਾਗ ਵਸਤ ਬ੍ਰਹਮੈ ਅੰਤ ਨਾ ਜਾਣਿਆ ਗੁਰਮੁਖ ਨਾਨਕ ਨਾਮ ਪਛਾਣਿਆ pauḍi ਆਪੇ ਆਪ ਨਿਰੰਜਨਾ ਜਿਨ ਆਪ ਉਪਾਇਆ ਆਪੇ ਖੇਲ ਰਚਾਇਓਨ ਸਭ ਜਗਤ ਸਬਾਇਆ ਤ੍ਰੈ ਗੁਣ ਆਪ ਸਿਰਜਿਆਨ ਮਾਇਆ ਮੋਹ ਵਧਾਇਆ ਗੁਰ ਪ੍ਰ사ਦੀ ਉबरे ਜਿਨ ਭਾਣਾ ਭਾਇਆ ਨਾਨਕ ਸਚ ਵਰਤਦਾ ਸਭ ਸਚ ਸਮਾਇਆ